पुलिस ने रामपुरा थाना के क्षेत्र में नशे विरुद्ध चलाए अभियान के तहत डीएसपी बठिंडा की अगुवाई में गांव फूल और शहर रामपुरा के गांधीनगर में तलाशी अभियान चलाया और नशा बेचने वाले के घरों की तलाशी ली। इस दौरान यहां रामपुरा के सभी थानों की पुलिस मौजूद रही। वहीं पुलिस अधिकारियों ने नशा तस्करों को चेतावनी देते हुए कहा कि वह या तो ये गलत काम छोड़ दे या पंजाब छोड़कर कहीं बाहर चले जाए, क्योंकि पकड़े जाने पर सख्त कार्रवाई की जाएगी। वहीं रामपुरा के एक नशा तस्कर के घर आर्म्ड लाइसेंस बना होने के कारण इसका लाइसेंस रद्द करने के लिए भेजा। इस दौरान पुलिस ने एक मोटरसाइकिल सवार आदमी से 2.5 किलो गांजा पकड़ा और उसके ऊपर एनडीपीएस एक्ट के तहत मामला दर्ज कर आगे की जांच शुरू कर दी।
ਮਾਨਯੋਗ ਸਾਡੇ ਅਫਸਰ ਸਾਹਿਬਾਨ, ਮਾਨਯੋਗ ਡੀਆਈਜੀ ਸਾਹਿਬ, ਐਸਐਸਪੀ ਸਾਹਿਬ ਬਠਿੰਡਾ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਨਸ਼ਿਆਂ ਦੇ ਬਰਖਲਾਫ ਵਿੱਢੀ ਮੁਹਿੰਮ ਆ, ਉਹਦੇ ਅਧੀਨ ਹੀ ਅੱਜ ਅਸੀਂ ਤੜਕੇ 4 ਵਜੇ ਤੋਂ ਲੈ ਕੇ ਹੁਣ ਤੱਕ ਥਾਣਾ ਫੂਲ ਅਤੇ ਸਿਟੀ ਰਾਮਪੁਰ ਦੇ ਏਰੀਏ ਦੇ ਵਿੱਚ ਅਸੀਂ ਜਿਹੜੇ ਸਮਗਲਰ ਆ, ਉਹਨਾਂ ਦੇ ਘਰ ਦੇ ਵਿੱਚ ਰੇਡ ਕਰਕੇ ਅਸੀਂ ਸਰਚ ਆਪਰੇਸ਼ਨ ਕਰ ਰਹੇ ਹਾਂ। ਇਸੇ ਅਧੀਨ ਹੀ ਅਸੀਂ ਥਾਣਾ ਫੂਲ ਦੇ ਵਿੱਚ ਅਸੀਂ ਉੱਥੇ ਜਿਹੜੇ ਨਸ਼ੇ ਦਾ ਧੰਦਾ ਕਰਨ ਵਾਲੇ ਸੀਗੇ, 8 ਘਰਾਂ 'ਤੇ ਰੇਡ ਕਰਕੇ ਅਸੀਂ ਬਰੀਕੀ ਦੇ ਨਾਲ ਸਰਚ ਕੀਤੀ ਤੇ ਜਿਹਦੇ ਵਿੱਚੋਂ ਇੱਕ ਲਲਿਤ ਕੁਮਾਰ ਨਾਂ ਦੇ ਵਿਅਕਤੀ ਨੂੰ ਮੋਟਰਸਾਈਕਲ ਸਮੇਤ ਕਾਬੂ ਕਰਕੇ ਉਸ ਪਾਸੋਂ 1.5 ਕਿਲੋ ਗਾਂਜਾ ਬਰਾਮਦ ਕਰਕੇ ਉਹਦੇ ਬਰਖਲਾਫ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਤੇ ਇਸੇ ਤਰ੍ਹਾਂ ਸਿਟੀ ਜਿਹੜਾ ਰਾਮਪੁਰਾ, ਇੱਥੇ ਜੋੜੇ ਪੁਲਾਂ ਦੇ ਨਾਂ ਤੇ ਨੇੜੇ ਲਖਵੀਰ ਸਿੰਘ ਦੇ ਘਰ ਦੀ ਸਰਚ ਦੌਰਾਨ ਲਖਵੀਰ ਸਿੰਘ ਤੇ 2 ਮੁਕੱਦਮੇ ਦਰਜ ਆ ਤੇ ਉਹਦਾ ਅਸਲਾ ਲਾਇਸੈਂਸ ਬਣਿਆ ਸੀਗਾ, ਉਹਦਾ ਅਸੀਂ ਇੱਕ ਪਿਸਟਲ ਤੇ ਜਿਹੜਾ ਇੱਕ 12 ਬੋਰ ਗਨ ਆ, ਉਹ ਅਸੀਂ ਕਬਜ਼ੇ ਵਿੱਚ ਲਈ ਆ ਤੇ ਜਿਹਨੂੰ ਅਸੀਂ ਉਹਦਾ ਨਸ਼ੇ ਦਾ ਤਸਕਰ ਹੋਣ ਕਰਕੇ ਅਸੀਂ ਉਹਦਾ ਅਸਲਾ ਲਾਇਸੈਂਸ ਕੈਂਸਲ ਕਰਨ ਦੇ ਲਈ ਲਿਖ ਕੇ ਭੇਜ ਰਹੇ ਹਾਂ। ਤੇ ਇਸੇ ਤਰ੍ਹਾਂ ਹੀ ਹੁਣ ਅਸੀਂ ਇੱਥੇ ਸਿਟੀ ਰਾਮਪੁਰੇ ਦੇ ਵਿੱਚ ਗਾਂਧੀ ਨਗਰ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਚਲਾ ਰਹੇ ਹਾਂ ਤੇ ਸਾਡੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਇਹ ਜਿਹੜਾ ਵੀ ਨਸ਼ੇ ਦਾ ਕੰਮ ਕਰਨ ਵਾਲੇ, ਜਿਹੜੇ ਨਸ਼ੇ ਦਾ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਸਾਡੀ ਸਖਤ ਵਾਰਨਿੰਗ ਆ ਬਈ ਜਾਂ ਤਾਂ ਉਹ ਆਪਣੇ ਇਸ ਧੰਦੇ ਤੋਂ ਬਾਜ਼ ਆ ਜਾਣ ਤੇ ਵਰਨਾ ਉਹਨਾਂ ਦੀ ਜਿਵੇਂ ਜਿਹੜੀ ਵੀ ਕੋਈ ਪ੍ਰਾਪਰਟੀ ਨਸ਼ੇ ਦਾ ਧੰਦਾ ਵੇਚ ਕੇ ਬਣਾਈ ਆ ਤੇ ਉਹ ਪ੍ਰਾਪਰਟੀ ਨੂੰ ਅਸੀਂ ਜ਼ਬਤ ਸਰਕਾਰ ਕੀਤਾ ਜਾਊਗਾ। ਤੇ ਇੱਕ ਹੋਰ, ਤੇ ਜੋ ਵੀ ਉਹਨੇ ਆਪਣਾ ਨਸ਼ੇ ਦਾ ਧੰਦਾ ਵੇਚ ਕੇ ਕਿਸੇ ਸਰਕਾਰੀ ਜਗ੍ਹਾ ਦੇ ਵਿੱਚ ਕੋਈ ਆਪਣਾ ਮਕਾਨ ਜਾਂ ਆਲੀਸ਼ਾਨ ਕੋਠੀ ਬਣਾਈ ਆ, ਉਹਦੀ ਵੀ ਅਸੀਂ ਨਿਸ਼ਾਨਦੇਹੀ ਕਰ ਰਹੇ ਹਾਂ ਤਾਂ ਜੋ ਉਸ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਢਾਇਆ ਜਾ ਸਕੇ। ਤੇ ਮੇਰੀ ਆਮ ਪਬਲਿਕ ਨੂੰ ਇੱਕ ਇਹ ਬੇਨਤੀ ਆ ਬਈ ਸੇਫ ਪੰਜਾਬ ਅਧੀਨ ਸਰਕਾਰ ਵੱਲੋਂ, ਸਾਡੇ ਅਫਸਰ ਸਾਹਿਬਾਨ ਵੱਲੋਂ ਇੱਕ ਡਰੱਗ ਫ੍ਰੀ ਨੰਬਰ ਜਾਰੀ ਕੀਤਾ ਗਿਆ, 9779100200। ਇਹਦੇ ਤੇ ਕੋਈ ਵੀ ਜਿਹੜਾ ਚੰਗਾ ਸ਼ਹਿਰੀ ਆ, ਉਹ ਨਸ਼ਿਆਂ ਦੇ ਜਿਹੜਾ ਬਰਖਲਾਫ ਜੇ ਉਹਨੂੰ ਕੋਈ ਪਤਾ ਲੱਗਦਾ ਵੀ ਕਿਸੇ ਜਗ੍ਹਾ ਤੇ ਕੋਈ ਨਸ਼ੇ ਨੂੰ ਕੋਈ ਵੇਚ ਰਿਹਾ, ਉਹ ਇਤਲਾਹ ਦੇ ਸਕਦਾ ਤੇ ਉਹਦਾ ਜਿਹੜਾ ਨਾਮ ਪਤਾ ਗੁਪਤ ਰੱਖਿਆ ਜਾਊਗਾ। ਤੇ ਬਾਕੀ ਸਰਕਾਰ ਵੱਲੋਂ ਤੇ SHO ਸਾਹਿਬ ਵੱਲੋਂ ਸਾਡੇ ਜਿਹੜੇ ਨਸ਼ੇ ਦੇ ਧੰਦਾ ਕਰਨ ਵਾਲੇ ਆ, ਇਹਨਾਂ ਨੂੰ ਇੱਕ ਸਖਤ ਵਾਰਨਿੰਗ ਆ ਵੀ ਦੇਖੋ, ਜਿਹੜਾ ਇਹ ਵਿਅਕਤੀ ਇੱਕ ਨਸ਼ੇ ਦਾ ਧੰਦਾ ਕਰਕੇ ਆਪਣੀਆਂ ਆਲੀਸ਼ਾਨ ਕੋਠੀਆਂ ਬਣਾ ਰਹੇ ਆ, ਕਾਰਾਂ ਖਰੀਦ ਰਹੇ ਆ ਤੇ ਆਪਣਾ ਪਰਿਵਾਰ ਦਾ ਪਾਲਣ ਕਰ ਰਹੇ ਆ, ਤੇ ਇਹ ਕਾਇਦੇ ਕਾਨੂੰਨ ਦੇ ਮੁਤਾਬਕ ਸਾਰੇ ਨਸ਼ਾ ਵੇਚਣ ਵਾਲੇ ਦੇ ਸਾਰੇ ਪਰਿਵਾਰ ਦੇ ਬਰਖਲਾਫ, ਜਿਨ੍ਹਾਂ ਦੀ ਵੀ ਕੋਈ ਇਨਵੋਲਵਮੈਂਟ ਇਹਦੇ ਵਿੱਚ ਪਾਈ ਗਈ, ਸਾਰਿਆਂ ਦੇ ਬਰਖਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊਗਾ। ਤੇ ਇਹਨਾਂ ਸਾਰਿਆਂ ਨੂੰ ਵੀ ਸਾਡੀ ਵਾਰਨਿੰਗ ਆ ਵੀ ਇਸ ਕੰਮ ਤੋਂ ਬਾਜ਼ ਆ ਜਾਓ। ਹੁਣ ਸਾਡੀ ਪੰਜਾਬ ਸਰਕਾਰ ਤੇ ਸਾਡੇ ਅਫਸਰ ਸਾਹਿਬਾਨ ਤੇ ਸਾਰਾ ਪੁਲਿਸ ਤੰਤਰ, ਅਸੀਂ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦੇ ਵੱਲ ਅਸੀਂ ਪੁਲਾਂਘ ਪੁੱਟ ਰਹੇ ਹਾਂ ਤੇ ਇਸ ਦੇ ਸੰਬੰਧ ਦੇ ਵਿੱਚ ਬਹੁਤ ਵੱਡਾ ਕੰਮ ਹੋ ਚੁੱਕਿਆ ਤੇ ਅਸੀਂ ਕਰ ਵੀ ਰਹੇ ਹਾਂ। ਇਸ ਕਰਕੇ ਜਾਂ ਤਾਂ ਉਹ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਅਧੀਨ ਤੇ ਜਾਂ ਤਾਂ ਆਪਣਾ ਕੰਮਕਾਰ ਨਸ਼ਿਆਂ ਦਾ ਜਿਹੜਾ ਵੇਚਣ ਦਾ ਧੰਦਾ ਬੰਦ ਕਰ ਦੇਣ ਤੇ ਜਾਂ ਆਪਣਾ ਪੰਜਾਬ ਛੱਡ ਕੇ ਚਲੇ ਜਾਣ।